ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਭਾਜੀ ਉਹਨਾਂ ਦਾ ਪ੍ਰਗਟ ਆਪਣੇ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਚਾਰ ਨਗਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਹਾਂਜੀ ਦੋਸਤੋ, ਚਾਰ ਨਗ ਮੱਝਾਂ ਦੇ ਵਿੱਚ ਜਿਨ੍ਹਾਂ ਦੀ ਕੀਮਤ ਹੋਊਗੀ ਦੋਸਤੋ 50,000 ਤੋਂ ਲਾ ਕੇ ਤੇ 55,000 ਰੁਪਏ ਤੱਕ ਅੱਜ ਦੀ ਵੀਡੀਓ ਦੇ ਵਿੱਚ ਰੇਟ ਹੋਣਗੇ। ਤੇ ਜੇ ਗੱਲ ਕਰੀਏ ਆਪਾਂ ਦੁੱਧ ਦੀ, ਤੇ ਦੁੱਧ ਦੋਸਤੋ 8-9 ਕਿਲੋ ਦੇ ਲਾਗੇ ਬੰਨੇ ਇਹਨਾਂ ਸਾਰੀਆਂ ਮੱਝਾਂ ਥੱਲੇ ਹੋਊਗਾ, ਰਲਿਆ ਮਿਲਿਆ ਜਿਹਾ। ਬਾਕੀ ਦੋਸਤੋ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ। ਜਿਹੜਾ ਵੀ ਨਗ ਜਿਹੜੇ ਵੀਰ ਨੂੰ ਪਸੰਦ ਆ ਜਾਊਗਾ, ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰੀ ਜਾਇਓ ਤੇ ਨਾਲ ਨਾਲ ਨਗ ਦੀ ਦੋਸਤੋ ਖਰੀਦ ਕਰੀ ਜਾਇਓ। ਆਓ ਕਰੀਏ ਵੀਰ ਨਾਲ ਗੱਲਬਾਤ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਮਹਾਰਾਜ।
ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਹੈਗਾ ਜੀ 6284441127, 6284441127।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਭੈਣ ਭਰਾਵਾਂ ਲਈ ਇਹੋ ਬੇਨਤੀ ਆ ਕਿ ਕੋਈ ਵੀ ਡੰਗਰ ਆ, ਆਪਦਾ ਵੀਡੀਓ ਤੇ ਪਰਿਵਾਰ ਦੇ ਵਿੱਚ ਬਹਿ ਕੇ ਵੇਖ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਪਾਓ ਤੇ ਘਰੇ ਆ ਕੇ ਤਸੱਲੀ ਕਰਕੇ ਕਰੋ।
ਘਰੇ ਆ ਕੇ ਆਪਣੀ ਤਸੱਲੀ ਜ਼ਰੂਰ ਕਰਨ, ਹਨਾ?
ਹਾਂਜੀ ਹਾਂਜੀ ਹਾਂਜੀ। ਬਾਕੀ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਹੀ ਭੈਣ ਭਰਾਵਾਂ ਦਾ welcome ਕਰਦੇ ਆ।
ਠੀਕ ਹੈ ਜੀ।
ਤੇ ਇੱਕ ਬੇਨਤੀ ਹੋਰ ਕਰਦੇ ਆ ਵੀ ਕਿਸੇ ਭੈਣ ਭਰਾ ਨੇ ਵੀਡੀਓ ਬਣਾਉਣੀ ਹੋਵੇ, ਤੁਹਾਡੇ ਗੜੀ ਬੇਨਤੀ ਕਰਦੇ ਆ, ਇਹ ਨਹੀਂ ਵੀ ਵਪਾਰੀ ਦੀ ਬਣਾਉਣੀ ਆ।
ਹਾਂਜੀ ਹਾਂਜੀ।
ਜੇ ਕੋਈ ਘਰ ਵਾਲਾ ਬਣਾਉਂਦਾ ਵਾ ਤੇ ਲੈਸ ਰੇਟ ਤੇ ਬਣਾਓ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
ਹਾਂਜੀ ਹਾਂਜੀ ਹਾਂ, ਖਹਿਰਾ ਡੇਅਰੀ ਇਹੋ ਆਪਾਂ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਨਵੇਂ ਬੰਦੇ ਕੋਈ ਜੁੜਿਆ, ਖਹਿਰਾ ਡੇਅਰੀ ਫਾਰਮ ਤਰਨਤਾਰਨ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ,
ਠੀਕ ਹੈ। ਠੀਕ ਹੈ ਜੀ। ਆਪਾਂ ਅੱਜ ਤੁਹਾਡੇ ਫਾਰਮ ਤੇ ਆਪਾਂ ਇੱਕ ਆਫਰ ਆਪਣੇ ਵੱਲੋਂ ਲਾ ਦੇਣੀ ਹੈ ਕਿ ਜਿਹੜਾ 100 ਕਿਲੋਮੀਟਰ ਏਰੀਆ ਦੇ ਵਿੱਚ ਆਪਣੇ ਕੋਲ ਵੀਡੀਓ ਬਣਾਊਗਾ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਵੀਡੀਓ ਬਣਾਵਾਂਗੇ ਉਹਦੇ ਕੋਲ।
ਸ਼ੇਅਰ ਕਰੋ। ਹਾਂਜੀ ਹਾਂਜੀ। ਅੱਛਾ ਜੀ।
1200 ਰੁਪਈਆ ਆਪਾਂ ਲਵਾਂਗੇ 100 ਕਿਲੋਮੀਟਰ ਦਾ।
ਚਾ 1200 ਨਹੀਂ, 1000 ਚ ਬਣਾ।
1000 ਬਣਾ ਦਈਏ?
ਹਾਂਜੀ ਹਾਂਜੀ, 1000 ਚ ਬਣਾ, ਹਾਂ, ਕੋਈ ਗੱਲ ਨੀ।
ਚਲੋ 1000 ਬਣਾ ਲਾਂਗੇ ਜੀ। 1000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੇ ਏਰੀਆ 'ਚ ਆਪਾਂ ਵੀਡੀਓ ਬਣਾਵਾਂਗੇ ਜੀ, ਜਿਹੜਾ ਵੀਰ ਆਪਣੇ ਕੋਲ ਵੀਡੀਓ ਬਣਾਊਗਾ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜੇ ਕੋਈ ਚਲੋ ਘਰ ਵਾਲਾ ਭੈਣ ਭਰਾ ਥੋੜ ਜੂ ਅਗਲੇ ਦਾ ਵੀ।
ਠੀਕ ਹੈ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਘਰ ਵਾਲਾ ਬਣਾ ਲਓ।
ਬਾਕੀ ਚਲੋ ਜਿੱਦਾਂ ਦਾ ਕੋਈ ਆਪਣਾ ਫਾਰਮ ਆਪਾਂ ਨੂੰ ਮਿਲੂਗਾ ਨਾ, ਕੋਈ ਕਈ ਕਈ ਨਾ ਬੰਦੇ ਵਿਚਾਰੇ ਚਲੋ ਕੋਈ ਮਹੱਤਵ ਵੀ ਹੁੰਦੇ ਆ, ਆਪਾਂ ਉਹਦਾ ਹੋਰ ਵੀ ਰੇਟ ਆਪਾਂ ਲੈਸ ਕਰ ਦਾਂਗੇ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਨਹੀਂ, ਕੋਈ ਨੀ।
ਠੀਕ ਹੈ ਜੀ।
ਇਹ ਵੀ ਇੱਕ ਸੇਵਾ ਵਾਲੀ ਗੱਲ ਹੁੰਦੀ ਹੈ ਜੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਕੋਈ ਗੱਲ ਨੀ, ਕੋਈ ਗੱਲ ਨੀ।
ਠੀਕ ਹੈ, ਠੀਕ ਹੈ ਜੀ। ਕੋਈ ਗੱਲ ਨਹੀਂ ਜੀ, ਰਲ ਮਿਲ ਕੇ ਹੀ ਆ ਭੈਣ ਭਰਾਵਾਂ ਦੇ ਨਾਲ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਆਪਣਾ ਦੱਸੀਏ ਜੀ, ਕਰੀਏ ਸ਼ੁਰੂ ਇਸ ਮੱਝ ਤੋਂ ਪਹਿਲਾਂ ਆਪਾਂ।
ਅੱਜ ਆਪਣੇ ਤੋਂ ਨਾ ਚਾਰ ਝੋਟੀਆਂ ਭਾਜੀ, ਤੇ ਆਹ ਝੋਟੀ ਵੇਖੋ ਵੱਡੀ, ਇਹ ਨਾ ਆਪਣੇ ਤੋਂ ਵੀਰ ਆ ਇਹ ਮਾਲਵੇ ਦੇ, ਉਹਨਾਂ ਝੋਟੀਆਂ ਲਈਆਂ ਸੀ ਇੱਕ ਦੋ, ਉਹਨਾਂ ਦੀ ਡਿਮਾਂਡ ਸੀ ਤੇ ਇਧਰਲੇ ਭੈਣ ਭਰਾਵਾਂ ਦੀ ਡਿਮਾਂਡ ਸੀ ਜਿਹੜੇ ਬਣਾ ਬਣੂ ਲੈਂਦੇ ਨਾ ਡੰਗਰ, ਤੇ ਉਹ ਆਂਦੇ ਵੀ ਵੱਡੀਆਂ ਝੋਟੀਆਂ ਦਾ ਉਹ ਲਿਆ ਕੇ ਵੀ ਚੱਲ ਜੇ ਸਾਂਭੀਏ ਵੀ ਤੇ ਕੋਈ ਚਾਰ ਪੈਸੇ ਨੂੰ ਛੱਡਣ।
ਇਹ ਝੋਟੀ ਦੀ ਦਸੀਏ ਡਿਟੇਲ ਆਪਾਂ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਹਾਂ, ਕਿਉਂਕਿ ਕਈ ਵੀਰ ਹੁੰਦੇ ਆ ਬਰੀਡ ਦੇ ਕੰਮ ਕਰਨ ਵਾਲੇ ਜਿਨ੍ਹਾਂ ਨੇ ਗਾਂਹ ਬਰੀਡ ਤੇ ਕੰਮ ਕਰਨਾ ਹਨਾ।
ਆਣ ਆਣ ਝੋਟੀ ਭਾਜੀ ਪਹਿਲਣ ਆ, ਪਹਿਲਣ ਝੋਟੀ ਆ, ਮੂੰਹੋਂ ਛਿੱਗੀ ਆ, ਮੂੰਹੋਂ ਛਿੱਗੀ ਏ।
ਹਾਂਜੀ, 6 ਦੰਦ ਮੂੰਹ ਹਨਾ।
ਹਾਂਜੀ, ਮੂੰਹੋਂ ਛਿੱਗੀ ਆ ਤੇ ਇਹ ਸੂਈ ਜੇ ਭਾਜੀ 3.5 4 ਮਹੀਨਿਆਂ ਦੀ, 4 ਮਹੀਨਿਆਂ ਦੀ ਸੂਈ ਆ।
ਠੀਕ ਹੈ ਜੀ। ਅੱਛਾ ਜੀ।
ਤੇ ਥੋੜਾ ਜਿਹਾ ਬੰਦੇ ਨਾ ਉਹਨਾਂ ਦਾ ਕੋਈ ਬੰਦਾ ਹੋ ਗਿਆ ਤਾਂ ਥਾਂ ਤੇ, ਤਾਂ ਕਰਕੇ ਡੰਗਰ ਵੇਚਣੇ ਪਏ ਨਾ।
ਚਲੋ ਸਰ, ਘਰ ਦੀਆਂ 100 ਮਜਬੂਰੀਆਂ ਹੁੰਦੀਆਂ ਹਨਾ ਜੀ।
ਹਾਂਜੀ ਹਾਂਜੀ। ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ 8 ਲੀਟਰ ਦੇ ਥੱਲੇ।
8 ਲੀਟਰ ਦੁੱਧ ਤਿਆਰ ਹੈ।
ਹਾਂਜੀ, ਤੇ ਬਣੀ 1 ਮਹੀਨੇ ਦੀ ਉਹਨਾਂ ਆਖਿਆ, 1 ਮਹੀਨੇ ਦਾ ਉਹਨਾਂ ਬਣੀ ਆਖਿਆ ਵਾ।
ਗਾਂ ਬਣੀ ਵੀ ਹੈ ਜੀ? 1 ਮਹੀਨੇ ਦੀ ਬਣੀ ਹੈ ਜੀ। ਠੀਕ ਹੈ ਜੀ। ਹਾਂ,
ਆਪਾਂ ਬਣੀ ਦਾ ਮੁੱਲ ਨਹੀਂ, ਆਪਾਂ ਹਜੇ ਮੁੱਲ ਕਰਨਾ ਖਰੀ ਪਰੀ ਦਾ ਮੈਂ ਦੇ।
ਠੀਕ ਹੈ ਜੀ।
ਤੇ ਬਾਕੀ ਪੂਰੀ ਵੱਡੀ ਮੈਂ ਜੇ ਵੇਖ ਲਿਓ ਤੁਸੀਂ, ਵੱਡੇ ਕੱਦ ਦੀ ਪੂਰੇ ਦੀ।
ਕਈ ਵੀਰ, ਮੈਂ ਵੀਰ ਤੇਰੀ ਗੱਲ ਵਿੱਚੋਂ ਰੋਕਦਾ, ਕਈ ਵੀਰ ਆਪਾਂ ਨੂੰ ਸਾਨੂੰ ਵੀ ਵੀਡੀਓ ਦੇ ਵਿੱਚ ਇਹ ਫੋਨ ਕਰਕੇ ਕਹਿੰਦੇ ਆ ਕਿ ਇਸ ਫਾਰਮ ਤੋਂ ਜਿੰਨੀਆਂ ਵੀ ਮੱਝਾਂ ਤੁਸੀਂ ਵਿਖਾਉਂਦੇ ਜੇ, ਕੋਈ ਵੀਰ ਇਹ ਕਹਿੰਦਾ ਕਿ ਮਹੀਨਾ ਡੇਢ ਮਹੀਨਾ ਹੋਇਆ ਬਣੀਆਂ ਨੂੰ, ਕਿਉਂਕਿ ਵੇਖੋ ਤੁਸੀਂ ਖਰੀਦ ਕੇ ਲਿਆਂਦੀਆਂ ਹੁੰਦੀਆਂ ਵਪਾਰੀ ਵੀਰਾਂ ਦਾ ਆਪਣੇ ਮਾਲਕਾਂ ਦੇ ਘਰਾਂ 'ਚ ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਉਹਨਾਂ ਨੇ ਹੁਣ ਦੱਸਣ ਮੁਤਾਬਕ ਮਹੀਨਾ ਹੋ ਗਿਆ ਜਾਂ ਡੇਢ ਮਹੀਨਾ, ਜਿੰਨਾ ਵੀ ਚਲੋ ਟਾਈਮ ਹੋ ਗਿਆ।
ਭਾਈ ਦੱਸਾਂ ਗੱਲ ਕੀ ਆ, ਹੁਣ ਜੇ ਇਹਨੂੰ ਆਪਾਂ ਮਹੀਨੇ ਦੀ ਸੂਈ ਆਖ ਦਾਂਗੇ ਤੇ ਅਗਲਾ ਮੰਨ ਲਓ ਜਾ ਕੇ ਵੰਡ ਵੱਧ ਪਾ ਦੇ, ਅਗਲੇ ਦਾ ਨੁਕਸਾਨ ਹੋ ਜੇ, ਉਹਨੇ ਆਪਾਂ ਨੂੰ ਆਖਣਾ, ਜੇ ਆਪਾਂ ਅਗਲੇ ਨੂੰ ਸੱਚੀ ਗੱਲ ਦੱਸਾਂਗੇ ਤੇ ਉਹ ਅਗਲਾ ਲਵੇ ਨਾ ਲਵੇ ਅਗਲੇ ਦੀ ਮਰਜ਼ੀ।
ਹੂੰ ਹੂੰ ਹਾਂ। ਹੂੰ ਹੂੰ ਹਾਂ
ਤਾਜੀ ਸੂਈ ਆਖਦਾ ਕਿ ਗੱਭਣ ਵੀ ਨਿਕਲ ਸਕਦੀ।
ਹਾਂ, ਕਿਉਂਕਿ ਦੇਖੋ ਜੀ ਜਿਹੜੀ ਤਾਜ਼ੀ ਸੂਈ ਉਹਨੂੰ ਤਾਜ਼ੀ ਸੂਈ ਦੱਸਿਆ ਜਾਵੇ, ਜਿਹਨੂੰ ਟੀਕਾ ਲੱਗਾ ਮਹੀਨੇ
ਤਾਜੀ ਸੂਈ ਆਖਣਾ ਗੱਭਣ ਵੀ ਨਿਕਲ ਸਕਦਾ। ਹਾਂਜੀ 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 ਹਾਂਜੀ।
ਜੇ ਤਾਜੀ ਸੂਈ ਆਦੀ ਗੱਭਣ ਨਿਕਲਾਈ ਫਿਰ
ਦਾ ਫੇਰ ਕੰਮ ਔਖਾ ਹੋ ਜਾਂਦਾ ਨਾ,
ਫਿਰ ਹਾਂਜੀ ਹਾਂਜੀ ਹਾਂ
ਉੱਥੋਂ ਵੀ ਅਗਲਾ
ਫੇਰ ਔਖਾ ਹੋ ਜਾਂਦਾ।
ਹਾਂਜੀ
ਇਹ ਆਪਾਂ ਲੱਖ ਰੁਪਈਆ ਲੈ ਲਿਆ ਤਾਜੀ ਦਾ ਇਹਦਾ
ਇਸ ਕਰਕੇ
ਹਾਂਜੀ।
ਹਾਂ ਹਾਂਜੀ
ਤੇ ਨਿਕਲੀ ਤੋਕੜ ਗੱਭਣ।
ਨੀਲੀ ਤੋਕੜ ਮੁੜ ਕੇ ਭਾਜੀ ਫਿਰ ਅਗਲਾ ਨਾ ਉਹ ਗੱਲ ਦਾ ਗੁੱਸਾ ਕਰਦਾ ਫਿਰ।
ਹਾਂਜੀ ਹਾਂ, ਨਹੀਂ ਫਿਰ ਉਹ ਗੱਲ ਗਲਤ ਹੋ ਜਾਂਦੀ ਨਾ। ਹਾਂ ਹਾਂਜੀ ਹਾਂਜੀ, ਨਹੀਂ ਇਹ ਚਲੋ ਗੱਲ ਵਧੀਆ ਵਾ, ਕਿਉਂਕਿ ਜਿੰਨਾ ਕੁ ਚਲੋ ਟਾਈਮ ਹੋਇਆ ਹੋਵੇ ਦੱਸ ਦੇਣਾ ਚਾਹੀਦਾ ਵਾ।
ਹਾਂਜੀ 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 ਹਾਂਜੀ। ਨਹੀਂ ਬੜੀ ਝੋਟੀ,
ਚਲੋ ਅਗਲੇ ਗਾੜੀ ਜਿਹੜਾ ਕੋਈ ਵੀਰ ਖੜੂਗਾ ਉਹਦੀ ਕਿਸਮਤ ਹੈ ਨਾ।
ਬੜੀ ਝੋਟੀ ਚੰਗੀ ਆ ਜੀ, ਆ ਥੋੜੀ ਜਿਹੀ ਲਾਲ ਜੀ ਤਾਂ ਅੰਦਰ ਵੱਜੀ ਸੀ ਉਹਨਾਂ ਦੇ ਸ਼ੈੱਡ 'ਚ, ਤੇ ਬਹੁਤ ਝੋਟੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਵਰਿਆਮ ਜੀ ਕੀ ਕਰਨਾ ਹੈ?
ਮੁੱਲ ਭਾਜੀ ਇਹਦਾ, ਇਹਦੇ ਝੋਟੀ ਦਾ ਮੁੱਲ ਹੀ ਕੋਈ ਨਹੀਂ ਜੇ ਇੱਕ ਹਿਸਾਬ ਨਾਲ ਪੁੱਛੋ ਨਾ ਤੁਸੀਂ।
ਅੱਛਾ ਜੀ, ਠੀਕ ਹੈ ਜੀ। ਹਾਂ
ਚਲੋ ਆਪਾਂ ਤੇ ਇੱਕ ਇਹ ਆ ਵੀ ਕੋਈ ਥੋੜਾ ਬਹੁਤਾ 1000 2000 ਲੈਣਾ ਤੇ ਦੇ ਦੇਣੀ ਆ, ਪਰ ਇਸ ਝੋਟੀ ਦਾ ਮੁੱਲ ਨਹੀਂ ਜੇ ਕੋਈ।
ਹਾਂ, ਠੀਕ ਹੈ ਜੀ। ਦੋਸਤੋ ਇਹਦੀ
ਭੈਣ ਭਰਾ ਜਿਹੜਾ ਨਰਕ ਪਰਖ ਵਾਲਾ ਆ ਨਾ, ਉਹਨੇ ਪਹਿਲੇ ਫੋਨ ਤੇ ਲੈ ਲੈਣੀ ਆ।
ਹਾਂਜੀ ਠੀਕ ਹੈ ਜੀ।
ਤੇ ਇਹ ਆ ਵੀ ਇਹ ਤੇ ਚਲੋ ਜੇ ਕੋਈ ਸਾਂਭ ਲੇ ਨਾ, ਮੈਨੂੰ ਹੋਰ ਪਤਾ ਨਹੀਂ ਅੱਜ ਦੀ ਤਰੀਕ ਤੇ ਜੇ ਕੋਈ ਆ ਮੈਂ ਲੈਣ ਜਾਵੇ ਨਾ ਤੇ ਇੱਕ 70 ਇੱਕ 65 2 ਲੱਖ ਦੇ ਲਾਗੇ ਮੈਂ ਹੀ ਮਿਲਣੀ ਸੱਜਰ।
ਹਾਂ, ਮਿਲਦੀਆਂ ਇਹੋ ਜਿਹੀ ਮਿਲਦੀ ਹੈ। ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਚਲੋ ਉਦਾਂ ਵੀ ਜਿੱਦਾਂ ਲਾਈਏ ਤੇ ਕੱਦ ਵਾਲੀ ਮਹੀਂ ਆ ਪੂਰੀ, ਤੇ ਆਪਾਂ ਇੱਕੋ ਮੁੱਲ ਕਰਨਾ 60 ਚ ਪਹੁੰਚ ਕਰ ਦਈਏ।
ਕੋਈ ਗੱਲ ਨਹੀਂ, 60 ਚ ਕਰੋ ਜੀ।
ਹਾਂਜੀ,
60 ਅੱਜ ਤੁਹਾਡੇ ਤੇ ਹੀ ਹੈ, ਜੋ ਕਰ ਦੋਗੇ ਕਰ ਦੋ।
ਨਹੀਂ ਚਲੋ ਜੀ ਤੇ ਕਰਦਾ ਮੈਂ ਨਾ 65 ਮੰਗੀਏ, ਪਰ ਆਪਾਂ ਨਾਲੋਂ ਨਾਲ ਮਾਲ ਤੋੜਨਾ ਤੇ ਭੈਣ ਭਰਾ ਆਪਣੇ ਨਾਲ ਜੁੜੇ ਆ ਤੇ ਆਪਾਂ ਬੇਨਤੀ ਕਰਦੇ ਹੋਰ ਭੈਣ ਭਰਾ ਜੁੜਨੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਆਪਾਂ ਇਹਦੀ ਨਾ ਭਾਜੀ ਜੈਸ ਨੂੰ ਜਿਹੜਾ ਕਸਾਈ ਨਾ ਕੋਈ ਕਰੇ, ਆਪਾਂ ਇਹਦੀ 56,000 ਦੇ ਵਿੱਚ ਪਹੁੰਚ ਕਰਨੀ ਆ, ਪੂਰੇ 55 ਚ ਕਰ ਦਿੰਨੇ।
ਪੂਰਾ 55 ਕਰ ਦਈਏ।
ਚਲੋ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਕਸਾਈ ਵਾਲਾ ਮੁੱਲ ਨਹੀਂ, ਇੱਕੋ ਮੁੱਲ ਹੋਣੇ ਜੇ ਅੱਜ ਪੀਲੀ ਯਾਰਾਂ ਨੂੰ।
ਠੀਕ ਹੈ ਜੀ।
ਇਹਦਾ 52,000 ਰੁਪਈਆ ਖਰਾ ਪਰਾ ਲਵਾਂਗੇ ਉਦਾਂ।
ਠੀਕ ਹੈ, ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ 52,000 ਰੁਪਈਆ, ਅਗਰ ਬਾਈ ਜੇ ਤੁਸੀਂ ਪਹੁੰਚ ਕਰਦੇ ਫਿਰ 55,000 ਰੁਪਈਆ 100 ਕਿਲੋਮੀਟਰ ਤੱਕ ਨੇ।
ਹਾਂਜੀ, 55,000 ਤੇ 100 ਕਿਲੋਮੀਟਰ ਦਾ 55, ਜੇ ਉੱਤੇ ਹੋਇਆ ਤੇ ਫਿਰ ਵੱਧ ਲੱਗਣੇ।
ਹਾਂ, ਫਿਰ ਉੱਤੇ ਵੱਧ ਲੱਗਣੇ। ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਲਓ ਜੀ ਦੋਸਤੋ, ਕਰ ਲਓ ਚੈੱਕ।
ਪਹਿਲਾ ਸੂਆ ਝੋਟੀ ਸੂਈ ਜੇ, ਕੱਦ ਕਾਠ ਵਾਲੇ ਪਾਸਿਓਂ ਵੇਖ ਲਓ ਤੇ ਦੁੱਧ ਦੋਸਤੋ 7-8 ਕਿਲੋ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਬਣੀ ਨੂੰ ਦੋਸਤੋ ਕੋਈ ਮਹੀਨੇ ਦੇ ਲਾਗੇ ਬੰਨੇ ਟਾਈਮ ਹੋ ਗਿਆ ਜੇ। ਕੱਦ ਕਾਠ ਤੁਹਾਨੂੰ ਮੈਂ ਬਾਹਰ ਨਿਕਲਦੀ ਝੋਟੀ ਤਰ੍ਹਾਂ ਵਿਖਾ ਦਿੰਦਾ ਵਾ।
ਭਾਜੀ ਪੂਰੀ ਵੱਡੀ ਝੋਟੀ ਜਾਵੇ।
55,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਦੋਸਤੋ ਕਰੂਗਾ ਵੀਰ ਵਰਿਆਮ ਸਿੰਘ ਦਾ ਮੈਂ। ਲਓ ਜੀ, ਕਰੋ ਚੈੱਕ। ਆ ਲਓ ਜੀ, ਇੱਕ ਮਿੰਟ ਵੀਰ, ਡੱਕੀ ਤੇ ਮੜੀ ਆ। ਲਓ ਜੀ, ਕਰ ਲਓ ਚੈੱਕ, ਵੀਰ ਦੇ ਕੱਦ ਦੇ ਬਰਾਬਰ ਆਉਂਦੀ ਜੀ।
ਅਸੀਂ ਤੇ ਲਾ ਕੇ ਜਾਪਦੇ ਨਿੱਕੇ।
ਲਓ ਜੀ, ਕਰੋ ਚੈੱਕ ਦੋਸਤੋ। ਵੇਖੋ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਬੜੀਆਂ ਮੁਸ਼ਕਲ ਮਿਲਦੀਆਂ ਵਾ ਫਿਰ ਸਾਹਮਣੀਆਂ ਦੋਸਤੋ, ਕੱਦ ਕਾਠ ਤਿਆਰ ਕਰਨਾ ਪਸ਼ੂ ਦਾ। ਆ ਲਓ ਜੀ, ਕਰੋ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ। ਲਓ ਜੀ ਦੋਸਤੋ, ਥੋੜੀ ਜੀ ਡਰਦੀ ਸੀ, ਇਸ ਕਰਕੇ ਥੋੜੀ ਜੀ ਚੰਗੀ ਤਰ੍ਹਾਂ ਮੈਂ ਨਹੀਂ ਵਿਖਾ ਸਕਿਆ।
ਉਹ ਥੋੜੀ ਜੀ ਨਾ ਘਰੋਂ ਘਰੋਂ ਨਹੀਂ ਡੰਗਰ ਜਿਹੜਾ ਨਿਕਲਿਆ ਆਉਂਦਾ।
ਹਾਂ, ਕੋਸ਼ਿਸ਼ ਕਰੂੰਗਾ ਲਾਸਟ ਵੀਡੀਓ ਦੇ ਵਿੱਚ ਇੱਕ ਵਾਰੀ ਫੇਰ ਤੁਹਾਨੂੰ ਤੋਰ ਕੇ ਵਿਖਾਊਂਗਾ।
ਹਾਂਜੀ, ਆ ਵੇਖੋ,
ਲਓ ਜੀ, ਕਰੋ ਚੈੱਕ।
ਬਟਨਾਂ ਵਾਲਾ ਚੱਡਾ ਇਹ ਪੂਰਾ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ ਬਾਕੀ ਕਈ ਵਾਰੀ ਡੰਗਰ ਲੱਗ ਗਿਆ, ਡੰਗਰ ਨਿੱਕਾ ਜਿਹਾ ਉਹਦਾ ਵਾ, ਪੂਰੀ ਵੱਡੀ ਮਹੀਂ।
ਹਾਂਜੀ, ਪੂਰੀ ਫੁੱਲ ਦੋਸਤੋ ਵੱਡੀ ਆਈ।
ਹਾਂਜੀ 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 ਹਾਂ, ਪੂਰੀ ਵੱਡੀ।
ਕੋਈ ਵੀ ਵੀਡੀਓ ਅਸੀਂ ਜ਼ੂਮ ਕਰਕੇ ਨਹੀਂ ਬਣਾਉਂਦੇ, ਜੋ ਪ੍ਰੋਪਰ ਵੀਡੀਓ ਚੱਲਣ ਦੀ ਕੈਮਰੇ 'ਚ ਉਹ ਬਣਦੀ ਜੀ। ਇਹਦੋਂ ਅੱਗੇ 2 ਨੰਬਰ ਦੀ ਦੱਸੀ ਡਿਟੇਲ।
ਇਹ ਵੀ ਭਾਜੀ ਝੋਟੀ ਪਹਿਲਾ ਸੂਆ ਸੂਈ ਆ ਤੇ ਦੁੱਧ ਦੇ ਥੱਲੇ 8 ਲੀਟਰ ਆ ਤੇ ਬਣੀ ਸੋਈ ਨੂੰ ਇਹਨੂੰ ਵੀ ਕੋਈ 25 ਦਿਨ ਮਹੀਨਾ ਆ ਜੀ।
ਅੱਛਾ ਜੀ, ਹਾਂਜੀ, 25 ਦਿਨ ਲੱਗ ਬਣੇ, ਮਹੀਨੇ ਦੇ ਲੱਗ ਬਣੇ ਟਾਈਮ ਹੋਇਆ ਬਣੀ ਹੈ ਨਾ।
ਹਾਂਜੀ, ਦੁੱਧ 8 ਲੀਟਰ ਇਹ ਥੱਲੇ। ਇਹ ਵੀ ਝੋਟੀ ਜਿਹੜੀ ਆ ਛਿੱਗੀ ਆ ਮੂੰਹ।
ਠੀਕ ਹੈ ਜੀ, ਇਹ ਵੀ 6 ਦੰਦ, ਇਹ ਵੀ 6 ਦੰਦ ਦੋ।
ਹਾਂਜੀ ਹਾਂਜੀ, ਉਹ ਚਲੋ ਆਪਾਂ ਤਾਂ ਝੋਟੀਆਂ ਲੈਣੀਆਂ ਯਾਰ ਕਿ ਝੋਟਾ ਹੀ ਜੇ ਮੰਨ ਲਓ ਝੋਟੀਆਂ ਹੀ ਆ ਸਾਰੀਆਂ ਮਈਆਂ ਆਪਣੇ ਨੂੰ, ਪਹਿਲੇ ਦੂਜੇ ਸੂਈ ਆ।
ਹਾਂ, ਠੀਕ ਹੈ ਜੀ।
ਤੇ ਚਲੋ ਇਹ ਆ ਵੀ ਜਿਹੜਾ ਭੈਣ ਭਰਾ ਬਣਾਉਂਦਾ ਫਿਰ ਅਗਲੇ ਤੇ ਗਾੜੀ ਚਲੋ ਪੈਸੇ ਵੱਟੇ ਜਾਂਦੇ ਸੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ, ਨਵੇਂ ਡੰਗਰ ਦਾ ਇਹ ਵਾਦਾ।
ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਆਪਾਂ ਇਹਦੀ ਕਰ ਦਈਏ 56 ਚ ਪਹੁੰਚ।
ਕਰ ਦੋ ਜੀ।
ਇਹਦਾ ਭਾਜੀ ਇੱਕੋ ਮੁੱਲ ਤੇ 53,000 ਦੇ ਵਿੱਚ ਪਹੁੰਚ ਹੋਣੀ ਜੀ ਇਹਦੀ।
ਹੈ ਕੋਈ ਗੁੰਜਾਇਸ਼ ਹੋਰ?
ਨਹੀਂ, ਮੈਂ ਨਾ ਸਾਰਾ ਖਿੱਚ ਕੇ ਆਪਾਂ ਕੰਮ ਕਰੀ ਜਾਂਦੇ ਹਾਂ ਜੀ।
ਬਿਲਕੁਲ ਲੈਸ ਹੀ ਕਰਤਾ ਹੁਣ।
ਹਾਂਜੀ, 53,000 ਦੇ ਵਿੱਚ 100 ਕਿਲੋਮੀਟਰ ਪਹੁੰਚ, ਜੇ ਕੋਈ ਗੱਡੀ ਆਪਦੀ ਲਵੇ 50,000 ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 53,000 ਰੁਪਏ ਚ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਦੁੱਧ ਦੋਸਤੋ 7-8 ਕਿਲੋ ਮੌਕੇ ਦਾ ਤਿਆਰ ਹੋਊਗਾ।
ਹਾਂਜੀ,
ਸੂਆ ਪਹਿਲਾ, 6 ਦੰਦ, ਮੂੰਹ ਕੱਢੋ ਜੀ ਬਾਹਰ ਨੂੰ। ਦੋਸਤੋ ਦੋ ਝੋਟੀਆਂ, ਦੋਵੇਂ ਝੋਟੀਆਂ ਹੀ ਦੋਸਤੋ ਪਹਿਲਾ ਪਹਿਲਾ ਸੂਆ ਤੇ 6-6 ਦੰਦ ਦੋਵੇਂ ਮੂੰਹ ਚੋਂ ਦੋਸਤੋ। ਲਓ ਜੀ, ਬਣੀ ਨੂੰ ਦੋਸਤੋ ਕੋਈ 25 ਤੋਂ 30 ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ। ਦੱਸਣਾ ਜ਼ਰੂਰੀ ਹੁੰਦਾ ਕਿਉਂਕਿ ਕਈ ਵਾਰੀ ਫਿਰ ਵੀਰ ਵੇਟ ਕਰ ਦਿੰਦੇ ਇਸ ਚੀਜ਼ ਦੀ ਕਿ ਪਸ਼ੂ ਵੇਟ 'ਚ ਨਹੀਂ ਆਇਆ। ਆ ਲਓ ਜੀ।
ਇਹਨਾਂ ਦੀ ਪਹੁੰਚ ਬਾਨੀ ਝੋਟੀਆਂ ਦੀ ਮੇਰਾ ਖਿਆਲ 1.8 ਚ, ਜੇ ਕੋਈ ਜੋੜਾ ਲਵੇ ਤੇ 1.5 ਦੀ ਪਹੁੰਚ ਕਰਾਂਗੇ।
ਹਾਂਜੀ ਹਾਂਜੀ, 1.5 ਦੀ ਪਹੁੰਚ ਹੋਰ ਆਫਰ ਹੋ ਗਈ ਜੀ।
ਹਾਂਜੀ ਹਾਂਜੀ ਹਾਂ,
ਲਓ ਜੀ, ਕਰੋ ਚੈੱਕ। ਆ ਲਓ ਜੀ।
ਪੂਰੀਆਂ ਵੱਡੀਆਂ ਝੋਟੀਆਂ ਜੀ।
ਠੀਕ ਹੈ ਜੀ। ਜੋੜੇ ਦੇ ਨਾਲ ਦੋਸਤੋ 3000 ਰੁਪਇਆ ਹੋਰ ਲੈਸ ਹੋ ਜਾਊਗਾ ਤੇ ਜੇ ਕੋਈ ਵੀਰ ਖਰੀਦੂਗਾ ਕੱਲੀ ਕੱਲੀ ਤੇ ਫੇਰ ਦੋਸਤੋ ਮੁੱਲ ਵੀਰ ਨੇ ਦੱਸਿਆ ਹੀ ਹੋਇਆ ਦੋਵਾਂ ਮੱਝਾਂ ਦਾ ਕੱਲੀ ਕੱਲੀ ਦਾ ਰੇਟ।
ਆਪਾਂ ਜਿੰਨੀਆਂ ਵੀਡੀਓ ਬਣਾਈਆਂ ਨਾ, ਆਪਣੀ 100 ਵੀਡੀਓ ਬਣ ਗਈ ਮੇਰਾ ਖਿਆਲ ਆਪਣੇ ਚੈਨਲ।
ਹਾਂਜੀ ਹਾਂਜੀ ਹਾਂਜੀ, ਐਡੇ ਕੱਦ ਵਾਲੀ।
ਆਹ ਪਹਿਲੀ ਝੋਟੀ ਆ ਏਡੇ ਕੱਦ ਵਾਲੀ ਆਪਣੇ ਫਾਰਮ।
ਹਾਂਜੀ, ਕਿਉਂਕਿ ਖੁੱਲੇ ਹੱਡਾਂ ਪੈਰਾਂ ਦੀ ਹੈ ਨਾ, ਚੰਗੀ ਰਾਜੀ ਵੀ ਪੂਰੀ ਹੈ।
ਹਾਂਜੀ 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 ਹਾਂਜੀ,
ਤੇ ਇਸ ਤੋਂ ਅੱਗੇ 3 ਨੰਬਰ ਦੱਸੀਏ ਜੀ।
ਇਹਦੇ ਥੱਲੇ ਭਾਜੀ ਦੁੱਧ 8 ਲੀਟਰ ਜੀ।
ਹਾਂਜੀ।
ਸੂਆ ਇਹਦਾ ਦੂਜਾ।
ਦੂਜਾ ਸੂਆ।
ਇਹਨੂੰ ਸੂਈ ਨੂੰ ਕੋਈ ਹੋਏ ਜੇ ਕੋਈ 2.5 ਕੁ ਮਹੀਨੇ।
2.5 ਮਹੀਨੇ ਦਾ ਟਾਈਮ ਹੋ ਗਿਆ ਸੂਆ।
2.5-3 ਮਹੀਨੇ, ਇਹ ਬੰਦੇ ਦੀ ਏਡੀ ਸਾਂਭ ਸੂਹ ਨਹੀਂ ਹੈਗੀ।
ਹਾਂਜੀ।
ਦੁੱਧ ਦੇ ਥੱਲੇ 8 ਲੀਟਰ ਦੀ ਨੈਟ। ਦੁੱਧ ਭਾਵੇਂ 9।
ਅੱਛਾ, ਇਹ ਵੀ ਗਾਂ ਬਣੀ ਹੈ?
ਹਾਂਜੀ। ਨਹੀਂ ਨਹੀਂ, ਇਹ ਨਹੀਂ ਬਣੀ। ਇਹ 2.5 ਕੁ ਮਹੀਨੇ ਸੂਈ ਹੈ ਜੀ।
ਅੱਛਾ, ਇਹ ਨਹੀਂ ਬਣੀ। ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਭਾਵੇਂ 9-10 ਹਜ਼ਾਰ ਕੀ ਜੀ ਉਦਾਂ 8 ਲੀਟਰ ਜਿਹੜਾ ਲੋਹੇ ਵਰਗਾ ਹੋਊ।
8 ਲੀਟਰ ਪੱਕਾ ਜਿਹੜਾ ਮਿੰਤੀ ਦਾ ਦੇਵਾਂਗੇ, ਹੈ ਨਾ?
ਹਾਂਜੀ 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 ਹਾਂ।
ਠੀਕ ਹੈ। ਕੀ ਮੁੱਲ ਹੋਊਗਾ ਇਹਦਾ?
ਮੁੱਲ ਭਾਜੀ ਦੀ 60 ਚ ਕਰ ਦਈਏ ਪਹੁੰਚ,
ਨਹੀਂ, ਟਿਕਾਣੇ ਜੀ ਆਇਆ ਕਰੋ, ਟਿਕਾਣੇ ਜੀ।
55 ਚ ਪਹੁੰਚ ਕਰਾਂਗੇ 100 ਕਿਲੋਮੀਟਰ। 53,000 ਤੇ ਪਹੁੰਚ ਕਰਾਂਗੇ ਜੇ ਕੋਈ ਗੱਡੀ ਆਪਦੀ ਲਿਆਵੇ 50,000 ਦੀ।
53,000। ਠੀਕ ਹੈ ਜੀ। ਅੱਛਾ, ਇਹਦਾ ਵੀ 53 ਹੀ ਕੀਤਾ ਹੈ 2 ਨੰਬਰ ਤੇ?
ਇਹਦੀ ਵੀ 53 ਚ ਪਹੁੰਚ, ਉਹਦੀ 55 ਜਿਆ, ਇਹਦੀ 53 ਜਿਆ।
ਇਹ ਵੀ 53 ਜੀ। ਉਹਦੀ 55 ਜੀ। ਕੋਈ ਥੋੜਾ ਬੜਾ ਹੀ ਉੱਤਾ ਥੱਲਾ ਹੈ ਨਾ ਮਤਲਬ ਯਾਨੀ ਕਿ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਣੇ ਭਾ ਹੀ ਇਹ ਹੁੰਦੇ, ਤੁਹਾਨੂੰ ਪਤਾ ਹੀ ਆ ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਇਹ ਝੋਟੀ ਸੂਆ ਦੂਜਾ ਸੂਈ ਜੇ, ਤੇ ਇਹ ਦੋਸਤੋ ਅਜੇ ਬਿਲਕੁਲ ਮਤਲਬ ਖਾਲੀ ਆ, ਕੋਈ ਟੀਕਾ ਟੂਕਾ ਨੂੰ ਅੱਗੇ ਲੱਗਾ ਨਹੀਂਗਾ।
ਨਹੀਂ ਜੀ, ਇਹ 2.5 ਕੁ ਮਹੀਨਿਆਂ ਦੀ ਸੂਈ ਆ।
ਹਾਂਜੀ, ਦੁੱਧ 8-9 ਕਿਲੋ ਤਿਆਰ, ਤੇ ਇਹਦੀ ਦੋਸਤੋ ਪਹੁੰਚ ਹੈਗੀ ਆ 53,000 ਰੁਪਏ ਦੇ ਵਿੱਚ।
ਹਾਂਜੀ।
ਲਓ ਜੀ, ਕੱਦ ਕਾਠ ਚੈੱਕ ਕਰ ਲਓ।
ਮਿਲਦੀ ਇਦਾਂ ਹੀ ਥੱਲੇ ਬਹਿਰੋ ਭਾਵੇਂ।
ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਕਰੋ ਚੈੱਕ। ਐਂਡ ਤੇ ਦੋਸਤੋ ਤੁਹਾਨੂੰ ਇੱਕ ਨੀਲੀ ਰਾਵੀ ਦਾ ਤੋਹਫਾ ਵੀ ਦਿਖਾ ਦਾਂਗੇ, ਜਿਹੜੇ ਵੀਰ ਨੀਲੀ ਰਾਵੀ ਦੇ ਸ਼ੌਕੀਨ ਹੈ। ਲਓ ਜੀ,
ਤੁਹਾਨੂੰ ਪਤਾ ਭਾਜੀ ਫਿਰ ਤੁਰ ਕੇ ਮਾਲ ਲੱਭਣਾ ਪੈਂਦਾ ਜੀ ਬੜਾ, ਨਾਲੇ ਆਪਣੇ ਭਾਅ ਛੋਟੇ ਆ, ਜੇ ਆਪਾਂ ਭਾਅ ਵਧਾਉਣੇ ਆ ਤੇ ਗਾਹਕ ਆਪਣੇ ਨਾਲ ਲੱਗੇ ਮੁੜ ਕੇ।
ਲੱਭਣਾ ਪੈਂਦਾ। ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਕਰੋ ਚੈੱਕ ਜੀ। ਬਿਲਕੁਲ ਦੋਸਤੋ ਨਾਰਮਲ ਜੇ ਰੇਟ, ਇਹਦੇ ਨਾਲੋਂ ਜ਼ਿਆਦਾ ਗਾਵਾਂ ਦੇ ਵੀ ਰੇਟ ਮੰਗੀ ਜਾਂਦੇ ਆ, ਜਿੰਨੇ ਕਿ ਵੀਰ ਵਰਿਆਮ ਰੇਟ ਕਰਦਾ ਵੀਡੀਓ ਦੇ ਵਿੱਚ।
ਭਾਜੀ 10 ਲੀਟਰ ਵਾਲੀ ਗਾਂ ਲੈਣ ਚੱਲ ਜੀਏ, 50,000 ਤੋਂ ਘੱਟ ਨਹੀਂ ਮਿਲਣੀ ਉਹ।
ਨਹੀਂ ਮਿਲਦੀ ਜੀ। ਇਹ ਦੋਸਤੋ ਫੇਰ ਵੀ ਤੁਹਾਨੂੰ ਚਲੋ ਮੱਝਾਂ ਵਾ, ਮੱਝਾਂ ਦਾ ਤੁਹਾਨੂੰ ਪਤਾ ਫਾਇਦਾ ਹੀ ਫਾਇਦਾ ਵਾ।
ਦੁੱਧ 10 ਲੀਟਰ ਹੀ ਹੋਣਾ ਉਹਦੇ ਥੱਲੇ।
ਹਾਂਜੀ, ਦੱਸੀਏ ਜੀ ਨੀਲੀ ਰਾਵੀ ਬਾਰੇ।
ਇਹ ਭਾਜੀ ਪੂਰਾ ਹੀ ਪ੍ਰਿੰਟ ਨੀਲੀ ਰਾਵੀ ਦਾ ਜੀ।
ਹਾਂਜੀ, ਪੂਰੀ ਦੋਸਤੋ 100% ਨੀਲੀ ਰਾਵੀ, ਚੈੱਕ ਕਰ ਲਓ ਜੀ।
ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਭੈਣ ਭਰਾਵਾਂ ਦੀ ਗਾੜੀ ਆ।
ਠੀਕ ਹੈ ਜੀ।
ਥੱਲੇ ਧੁੰਨ ਤੇ ਵੀ ਨਿਸ਼ਾਨ ਜੀ, ਦੋ ਬੰਨੇ ਚੱਡੇ ਤੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਰੱਖਦੀ ਹੈ।
ਹਾਂਜੀ ਹਾਂਜੀ, ਆਹ ਤੂ ਤੇ ਵੀ ਨਿਸ਼ਾਨ ਜੀ ਉਦਾਂ ਸਾਰਾ ਹੀ ਭਾਜੀ ਪੂਰੀ ਪ੍ਰੋਪਰ ਆ।
ਆ ਲਓ ਜੀ, ਕਰ ਲਓ ਚੈੱਕ ਜੀ। ਲਓ ਜੀ, ਲਓ ਜੀ, ਕਰ ਲਓ ਚੈੱਕ ਜੀ।
ਸਿੰਗ ਜਿਹੜੇ ਉਹ ਵੀ ਚਿੱਟੇ ਜੀ। ਹਾਂਜੀ।
ਨਿਸ਼ਾਨੀਆਂ ਦੋਸਤੋ ਇਹਦੇ ਫੇਸ ਤੇ ਵੀ ਹੈਗੀਆਂ ਚਾਰੇ ਫੋਰ ਵਾਈਟ ਦੋਸਤੋ।
ਹਾਂ, ਜਿਹੜੀ ਆਖਿਆ ਉਹ ਵੀ ਬਿੱਲੀ ਮਣਕੀ ਏ।
ਹਾਂਜੀ ਹਾਂਜੀ, ਲਿਆਓ ਜੀ।
ਹਾਂਜੀ।
ਹਾਂਜੀ, ਕਿੰਨਾ ਦੁੱਧ ਜੀ?
ਦੁੱਧ ਭਾਜੀ ਇਸ ਲਈ ਪੱਕਾ ਨਾ ਜਿਹੜਾ 7 ਲੀਟਰ ਆ, ਮਿਲਦੀ ਭਾੜੇ ਤੇ ਆ।
ਅੱਛਾ ਜੀ, ਅੱਛਾ ਜੀ।
ਤੇ ਇਹ ਜਿਹੜੀ ਹੈ ਨਾ ਮਹੀਂ, ਇਹ ਵੀ ਜਿਹੜੀ ਆ ਮਹੀਨੇ ਇੱਕ ਮਹੀਨਾ ਤੇ 5 ਦਿਨਾਂ ਦੀ, ਮੰਨ ਲਓ 35 ਦਿਨਾਂ ਦੀ ਉਹਨਾਂ ਦੇ ਕਹਿਣ ਮੁਤਾਬਕ ਬਣੀ ਆ।
ਅੱਛਾ ਜੀ,
ਤੇ ਸੂਈ ਨੂੰ ਜਿਹੜਾ ਇਹਨੂੰ 3.5 ਮਹੀਨੇ ਹੋਏ ਜੀ।
ਠੀਕ ਹੈ ਜੀ,
ਤੇ ਦੁੱਧ 7 ਲੀਟਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੇਟ ਰਹੂਗਾ ਵਰਿਆਮ ਜੀ?
ਇਹਦਾ ਭਾਜੀ ਨੀਲੀ ਰਾਵੀ ਦਾ ਕਰਕੇ 10,000 ਤੇ ਉਹੀ ਵੱਧ ਆ ਇਹਦਾ।
ਹਾਂਜੀ।
60,000 ਚ ਕਰੀਏ ਪਹੁੰਚ ਜੀ?
60,000 ਚ ਪਹੁੰਚ, ਹਾਂਜੀ।
ਤੇ 55 ਚ ਕਰੀਏ?
ਜਿੰਨੇ ਚ ਮਰਜ਼ੀ ਕਰੋ ਜੀ।
ਇਹ ਇੱਕੇ ਦੇ ਸਾਰੇ ਲਾਂਘੇ ਲਾ ਕੇ ਪਹਿਲੋਂ ਸਾਰਿਆਂ ਨੂੰ ਇਹ ਵਿਕਣੀ 50,000 ਦੇ ਵਿੱਚ ਪਹੁੰਚ ਕਰਨੀ ਆਪਾਂ ਇਹਦੀ।
50,000 ਦੇ ਵਿੱਚ ਪਹੁੰਚ।
ਜੇ ਕੋਈ ਗੱਡੀ ਆਪਦੀ ਲਿਆਵੇ ਤੇ 47,000 ਦਾ ਰੱਸਾ ਫੜਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਕਰ ਲਓ ਚੈੱਕ। 30 ਤੋਂ 35 ਦਿਨ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ।
ਸੂਆ ਕੋਈ ਬੇਸ਼ੱਕ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਪਿਓਰ ਦੋਸਤੋ ਨੀਲੀ ਰਾਵੀ। ਲਓ ਜੀ ਦੋਸਤੋ, ਇਹਦੇ ਸਿੰਗਾਂ ਵਾਲੇ ਪਾਸੇ ਨਾ ਜਾਇਓ, ਇਹਦੀਆਂ ਨਿਸ਼ਾਨੀਆਂ ਵੇਖੋ, ਇਹਦੀਆਂ ਖੂਬੀਆਂ ਵੇਖੋ, ਆਹ ਕਰੋ ਚੈੱਕ।
ਟੀਕਾ ਗਾੜੀ ਜਾਂਦੇ ਵੀ ਡਾਇਮੰਡ ਦਾ ਭਰਾਇਆ ਜੀ।
ਡਾਇਮੰਡ ਬੁੱਲ ਹਰੀਕਾ ਦਾ ਟੀਕਾ ਭਰਿਆ।
ਹਾਂਜੀ, ਚਲੋ ਇਹ ਜਿਹਨੇ ਗਾੜੀ ਮੰਨ ਲਓ ਬਰੀਡ ਤਿਆਰ ਕਰਨੀ ਨਾ ਡੰਗਰ ਦੀ, ਉਹਨੂੰ ਚੰਗੀ ਹੈ ਜੀ, ਛੋਟੇ ਕੁ ਭਾਅ ਚ ਬਰੀਡ ਤਿਆਰ ਹੋਈ ਨਹੀਂ ਹਾਂ, ਸਾਰਾ ਹੀ ਵੇਖ ਲਓ ਤੁਸੀਂ।
ਹਾਂਜੀ, ਲਓ ਜੀ ਦੋਸਤੋ, ਚੈੱਕ ਕਰੋ। ਆ ਲਓ ਜੀ, ਕਰੋ ਚੈੱਕ। ਲਓ ਜੀ, ਨਿਸ਼ਾਨੀਆਂ ਦੋਸਤੋ 100% ਪੂਰੀਆਂ ਨੀਲੀ ਰਾਵੀ ਵਾਲੀਆਂ। ਕੋਈ ਵੀ ਦੋਸਤੋ ਇਹ ਨਾ ਕਹਦੇ, ਮੈਂ ਜੱਜਮੈਂਟ ਤੁਹਾਨੂੰ ਕਰਦਾ ਕਿ ਕਈ ਵਾਰ ਵੀਰ ਕਹਿੰਦੇ ਆ ਜੀ ਇਹਨੂੰ ਆਹ ਰੰਗ ਇਹਦਾ ਬਦਲਿਆ ਵਾ, ਕੁਝ ਹੋਇਆ ਕੁਝ ਨਹੀਂ ਹੋਇਆ।
ਨਾ ਜੀ ਨਾ, ਉਹ ਕੋਈ ਨਹੀਂ, ਉਹ ਥੋੜਾ ਨਾ ਅੰਦਰ ਅੰਦਰ ਬਾਜੀ ਕਰਕੇ।
ਇਹ ਬਿਲਕੁਲ ਕੁਦਰਤੀ ਤੌਰ ਤੇ ਇਹਦੀਆਂ ਨਿਸ਼ਾਨੀਆਂ ਇਦਾਂ ਦੀਆਂ ਹੀ ਆ ਜੀ, ਪ੍ਰਿੰਟ ਬਣੇ ਇਹਦੇ। ਲਓ ਜੀ, ਕਰੋ ਚੈੱਕ। ਹਾਂਜੀ, ਲੈ ਜਾਓ ਜੀ।
ਇਹ ਤੇ ਭਾਜੀ ਕਿਤੇ 100 ਦੇ ਵਿੱਚ ਇੱਕ ਮੈਂਹ ਲੱਭਦੀ ਕੋਈ ਨੀਲੀ ਰਾਵੀ ਦੀ।
ਹਾਂਜੀ ਹਾਂਜੀ, ਨੀਲੀ ਰਾਵੀ ਦੀ ਥੋੜੀ ਜਿਹੀ ਨਾ ਡਿਮਾਂਡ ਵੀ ਜ਼ਿਆਦੀ ਆ।
ਇਹ ਤੇ ਸਿਰਫ ਨਾ ਇਹ ਇਧਰਲਾ ਇਲਾਕਾ ਹੈਗਾ, ਚਲੋ ਆਪਣੇ ਲਾਗੇ ਮਾਲ ਲੱਭ ਜਾਂਦਾ ਆਪਾਂ ਨੂੰ, ਆਸਲ ਭੂਰੇ ਵਾਲੀ ਸਾਈਡ।
ਹਾਂ ਹਾਂਜੀ ਹਾਂਜੀ ਹਾਂਜੀ, ਖੇਮਕਰਨ ਏਰੀਆ, ਫਿਰੋਜ਼ਪੁਰ ਏਰੀਆ, ਗਾੜੀ ਮੁਕਤਸਰ ਏਰੀਆ ਤੇ ਲੱਭ ਜਾਂਦਾ ਮਾਲ ਨੀਲੀ ਰਾਵੀ ਦਾ।
ਹਾਂਜੀ ਹਾਂਜੀ ਹਾਂਜੀ, ਆਪਣੇ ਲਾਗੇ ਇਹੋ ਹੀ ਆਸਲ ਭੂਰੇ ਹੀ ਆ।
ਲਓ ਦੋਸਤੋ, ਹਾਂਜੀ ਹਾਂਜੀ, 50,000 ਰੁਪਏ ਦੇ ਵਿੱਚ ਦੋਸਤੋ ਪਹੁੰਚ ਹੋਊਗੀ 100 ਕਿਲੋਮੀਟਰ ਤੱਕ ਦੀ।
ਸਹੀ ਆ, ਮੰਨ ਲਓ ਮਾਲੀ ਮੁਲੀ ਹੈਗੇ 100 ਕਿਲੋਮੀਟਰ ਤੱਕ ਦੀ।
ਬਾਕੀ ਦੋਸਤੋ ਮੁੱਲ ਵੀਰ ਨੇ ਪ੍ਰੋਪਰ ਸਾਰੇ ਵੀਡੀਓ ਦੇ ਵਿੱਚ ਦੱਸੇ ਹੋਏ ਆ।
ਹਾਂਜੀ ਹਾਂਜੀ,
ਅੱਛਾ ਵੀਰ, ਜਿਹੜੀ ਪਹਿਲੇ ਨੰਬਰ ਤੇ ਝੋਟੀ ਆਪਾਂ ਵਿਖਾਈ, ਇੱਕ ਵਾਰੀ ਫੇਰ ਤੋਰ ਕੇ ਦਿਖਾਈ ਜਾਂਦੀ,
ਲਓ ਜੀ ਦਿਖਾ ਦਿਓ। ਚੱਲ ਬੱਕਾ।
ਕਿਉਂਕਿ ਦੋਸਤੋ ਦੁਬਾਰਾ ਮੈਂ ਤਾਂ ਤੋਰ ਕੇ ਤੁਹਾਨੂੰ ਦਿਖਾਉਣਾ ਵਾ ਕਿਉਂਕਿ ਇਹ ਪਹਿਲਾਂ ਥੋੜੀ ਡਰ ਕੇ ਥੋੜੀ ਭੱਜ ਆਈ ਇੱਧਰ ਨੂੰ। ਲਓ ਜੀ, ਇਹਦਾ ਕੱਦ ਕਾਠ ਚੈੱਕ ਕਰ ਲਿਓ, 6 ਦੰਦ ਮੂੰਹ। ਇਹਨੂੰ ਦੋਸਤੋ ਟੀਕਾ ਲੱਗੇ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ ਵੀਰ, ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਨਹੀਂ, ਮਹੀਨਾ ਆ ਜੀ ਉਹ।
ਲਓ ਜੀ, ਚੈੱਕ ਕਰਿਓ ਇੱਕ ਵਾਰੀ ਦੁਬਾਰਾ ਫੇਰ ਦੋਸਤੋ।
ਉਹ ਥੋੜੀ ਜਿਹੀ ਨਾ ਮੈਂ ਘਰੋਂ ਬਾਹਰ ਘੱਟ ਨਿਕਲੀ, ਕਾਹਲੀ ਪੈਂਦੀ ਤਾਂ ਕਰਕੇ।
ਹਾਂਜੀ ਹਾਂਜੀ, ਆ ਲਓ ਜੀ ਦੋਸਤੋ, ਨਿੱਕਾ ਨਿੱਕਾ ਸਿੰਗ ਆ, ਕਰੋ ਚੈੱਕ।
ਪਹਿਲੀ ਗੱਲ ਜੀ ਮਾੜਾ ਬੰਦਾ ਐਡੇ ਮੈਂ
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਫੜਨਾ ਔਖਾ ਹੋ ਜਾਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੀ ਲੈਣ ਦਿਓ, ਪਾਣੀ ਪੀ ਲੈਣ ਦਿਓ। ਲਓ ਜੀ, ਹਾਂਜੀ ਹਾਂਜੀ ਹਾਂਜੀ।
ਉਹ ਨਾ ਥੋੜਾ ਜਿਹਾ ਡੰਗਰ ਘਰ ਦਾ ਵੀ ਕਰਦਾ ਨਾ ਫਿਰ। ਹਾਂਜੀ, ਪਾਣੀ ਪੀਂਦੀ ਆ ਥੋੜਾ ਜਿਹਾ ਡੰਗਰ।
ਲਓ ਦੋਸਤੋ, ਚਾਰ ਨਗ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਏ ਆ ਤੇ ਚਾਰੇ ਨਗਾਂ ਦੀ ਜਿਹੜੀ ਆ ਪ੍ਰੋਪਰ ਡਿਟੇਲ ਸਾਰੀ ਵੀਰ ਨੇ ਤੁਹਾਨੂੰ ਦੱਸ ਦਿੱਤੀ ਆ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦੇਣਾ, ਪਿੰਡ ਝੰਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਇਹ ਵੀਡੀਓ ਬਣਾਈ ਆ। ਸੋ ਦੋਸਤੋ ਮੇਰੇ ਵੱਲੋਂ ਵੀ ਇੱਕ ਇਹ ਖਾਸ ਬੇਨਤੀ ਆ, ਸੋਏ ਸੋਏ ਪਹੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ, ਤੁਹਾਡਾ ਹੱਕ ਬਣਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ 6284414127, 6284414127।
ਹਾਂਜੀ,
ਬਾਕੀ ਇਹੋ ਬੇਨਤੀ ਭੈਣ ਭਰਾਵਾਂ ਵਾਲੀ ਵੀ ਕੋਈ ਵੀ ਡੰਗਰ ਆ ਆਪ ਤਾਂ ਪਸੰਦ ਕਰਕੇ ਵੀਡੀਓ ਤੇ ਫਿਰ ਸਾਈ ਪਾਓ ਭਾਜੀ, ਸਾਈ ਵੀ ਫਿਰ ਪਾਓ ਪਸੰਦ ਕਰਕੇ ਵੀ ਜਿਹੜਾ ਮੰਨ ਲਓ ਪਸੰਦ ਕਰਕੇ ਪਹਿਲਾਂ ਵੀ ਕਈ ਦੀ ਭੈਣ ਭਰਾ ਕਈ ਸਾਈ ਪਾ ਦਿੰਦੇ ਆ ਤੇ ਬਾਅਦ ਦੇ ਵਿੱਚ ਨਾ ਫੋਨ ਨਹੀਂ ਚੁੱਕਦੇ, ਖਰਾਬ ਹੋ ਜਾਂਦਾ।
ਠੀਕ ਹੈ ਜੀ, ਤਸੱਲੀ ਪਹਿਲੋਂ ਕਰ ਲੈਣਾ ਜੀ, ਹਨਾ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ।
ਤੇ ਬਾਅਦ 'ਚ ਇਹ ਆ ਵੀ ਤੁਹਾਨੂੰ ਪਤਾ ਅਗਲੇ ਗੁਨਾਹ ਤੇ ਵਪਾਰੀ ਦੇ ਕੱਢਣ।
ਹਾਂਜੀ ਹਾਂਜੀ, ਇਹ ਤੇ ਠੀਕ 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 ਹੈ, ਠੀਕ ਹੈ ਜੀ।
ਹੈ ਕਿ ਨਹੀਂ ਗੱਲ? ਹਾਂ। ਤੇ ਪਰ ਤਾਂ ਵੀ ਆਪਾਂ ਇਹ ਬੇਨਤੀ ਕਰਦੇ ਆ ਵੀ ਸਾਈ ਥੋੜੀ ਬਹੁਤੀ ਜਿੰਨੀ ਦੇਣੀ ਘਰੇ ਆ ਕੇ ਆਪਦੀ ਤਸੱਲੀ ਕਰਕੇ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।